ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਜੀ, ਗੁਰਬਾਣੀ ਦਾ ਪਹਿਲਾ ਜੋ ਸ਼ਬਦ ਹੈ, ਉਸ ਦਾ ਬੜੇ ਹੀ ਸੌਖੇ ਤੇ ਸਰਲ ਤਰੀਕੇ ਦੇ ਨਾਲ ਉਚਾਰਨ ਕਰਨ ਦਾ, ਉਸ ਨੂੰ ਬੋਲਣ ਦਾ ਜੋ ਢੰਗ ਹੈ, ਤੁਹਾਡੇ ਨਾਲ ਮੈਂ ਸਾਂਝਾ ਕਰਨ ਜਾ ਰਿਹਾ ਹਾਂ। ਸੋ ਮੈਨੂੰ ਆਸ ਹੈ ਕਿ ਤੁਹਾਨੂੰ ਬਹੁਤ ਹੀ ਆਸਾਨ ਹੋ ਜਾਵੇਗਾ ਇਸ ਦਾ ਉਚਾਰਨ ਕਰਨਾ, ਇਸ ਨੂੰ ਬੋਲਣਾ। ਸੋ ਇਹ ਹੈ ਇੱਕ ਓਅੰਕਾਰ। ਇਸ ਨੂੰ ਸਹੀ ਤੇ ਸਰਲ ਤਰੀਕੇ ਦੇ ਨਾਲ ਜੇ ਉਚਾਰਨ ਕਰਨ ਦਾ ਢੰਗ ਦੇਖਣਾ ਹੋਵੇ ਤਾਂ ਕਿਵੇਂ ਹੈ? ਪਹਿਲਾ ਹੈ ਏਕਾ ਪਲੱਸ ਇੰਗਲਿਸ਼ ਦਾ O, ਚੇਤੇ ਰੱਖ। ਉਸ ਤੋਂ ਬਾਅਦ ਪਲੱਸ ਅੰਬ ਬੋਲਦੇ ਨਾ, ਅੰਬ, ਅੰਕ, ਐੜੇ ਉੱਤੇ ਟਿੱਕੇ, ਅੰਗ, ਪਲੱਸ ਕੱਕੇ ਕੰਨਾ ਕਾ, ਰਾਰਾ ਕਾਰ, ਕਾਰ, CAR, ਕਾਰ ਬੋਲਦੇ ਤੁਸੀਂ, ਇਹਨੂੰ ਚੇਤੇ ਰੱਖ ਲਓ। ਹੁਣ ਇਹਦਾ ਇਕੱਠਾ ਉਚਾਰਨ ਕੀ ਬਣੇਗਾ? ਇੱਕ ਓਅੰਕਾਰ, ਇੱਕ ਓਅੰਕਾਰ, ਇੱਕ ਓਅੰਕਾਰ। ਸੋ ਮੈਂ ਆਸ ਕਰਦਾ ਹਾਂ ਕਿ ਇਹ ਸਰਲ ਅਤੇ ਸੌਖੇ ਤਰੀਕੇ ਦੇ ਨਾਲ ਤੁਸੀਂ ਵੀ ਬੜੀ ਆਸਾਨੀ ਦੇ ਨਾਲ ਇਸ ਦਾ ਉਚਾਰਨ ਕਰਨਾ ਸਿੱਖ ਜਾਵੋਗੇ, ਬੋਲਣਾ ਸਿੱਖ ਜਾਵੋਗੇ। ਸੋ ਇਹੋ ਜਿਹੀਆਂ ਵੀਡੀਓ ਹੋਰ ਦੇਖਣ ਵਾਸਤੇ ਮੇਰੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।